ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ। ਗੱਲ ਕਰਦੇ ਹਾਂ ਸਤਿ ਸ੍ਰੀ ਅਕਾਲ ਦੀ ਕਿ ਇਹ ਸ਼ਬਦ ਵਰਤਿਆ ਕਿੱਥੇ ਜਾਂਦਾ ਹੈ। ਪਹਿਲਾਂ ਅਸੀਂ ਮੁੱਖ ਰੱਖਦੇ ਹਾਂ ਕਿ ਇਸ ਦਾ ਉਚਾਰਨ ਕਿਵੇਂ ਕਰਨਾ ਹੈ। ਅੱਜ ਕੱਲ੍ਹ ਆਮ ਅਸੀਂ ਵੇਖਦੇ ਹਾਂ ਕਿ ਇਸ ਦਾ ਉਚਾਰਨ ਕੋਈ ਵੀ ਸਹੀ ਨਹੀਂ ਕਰਦਾ। ਕੀ ਕਰਦੇ ਨੇ? ਸਤਿ ਸ੍ਰੀ ਅਕਾਲ ਤੇ ਇਸ ਤੋਂ ਵੀ ਘਟਾ ਕੇ ਸਤਿ ਸ਼੍ਰੀ ਅਕਾਲ ਕਰ ਦਿੱਤਾ ਹੈ। ਭਾਈ, ਇਸ ਦਾ ਜਿਹੜਾ ਮੁੱਖ ਸ਼ੁੱਧ ਉਚਾਰਨ ਹੈ ਨਾ, ਉਹ ਹੈ ਸਤਿ ਸ੍ਰੀ ਅਕਾਲ। ਇਸ ਪ੍ਰਕਾਰ ਇਸ ਦਾ ਸਹੀ ਉਚਾਰਨ ਕਰਨਾ ਹੈ। ਜਣਾ ਖਣਾ ਅੱਜ ਕੱਲ੍ਹ ਸਤਿ ਸ੍ਰੀ ਅਕਾਲ ਨੂੰ ਹਰ ਥਾਂ ਵਰਤੀ ਜਾਂਦਾ ਹੈ। ਕੋਈ ਵਿਆਹ 'ਚ ਗਿਆ, ਉੱਥੇ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਕੋਈ ਰਿਸ਼ਤੇਦਾਰੀ ਦੇ ਗਿਆ, ਉੱਥੇ ਸਤਿ ਸ੍ਰੀ ਅਕਾਲ ਬੁਲਾ ਦਿੱਤੀ। ਕਿਸੇ ਦਾ ਫੋਨ ਆ ਗਿਆ, ਉੱਥੇ ਸਤਿ ਸ੍ਰੀ ਅਕਾਲ ਬੁਲਾਈ ਜਾਂਦਾ ਹੈ। ਭਾਵ ਕਿ ਸਤਿ ਸ੍ਰੀ ਅਕਾਲ ਨੂੰ ਇੱਕ ਬਹੁਤ ਹੀ ਛੋਟਾ ਜਿਹਾ ਬਣਾ ਲਿਆ ਕਿ ਇਸ ਨੂੰ ਅਸੀਂ ਕਦੋਂ ਵੀ ਕਿਤੇ ਹੀ ਵਰਤ ਸਕਦੇ ਹਾਂ, ਕੋਈ ਗੱਲ ਨਹੀਂ। ਭਾਈ, ਇਹ ਜਿਹੜਾ ਸਤਿ ਸ੍ਰੀ ਅਕਾਲ ਹੈ, ਇਹ ਇੱਕ ਜੈਕਾਰਾ ਹੈ ਜੋ ਕਿ ਸਤਿਗੁਰਾਂ ਨੇ ਸਾਨੂੰ ਬਖਸ਼ਿਆ ਹੈ ਤੇ ਇਸ ਦੀ ਵਰਤੋਂ ਅਸੀਂ ਕਰਨੀ ਹੈ ਭੋਗ ਦੀ ਸਮਾਪਤੀ ਦੇ ਵੇਲੇ, ਜੰਗਾਂ ਯੁੱਧਾਂ ਦੇ ਵੇਲੇ ਜਾਂ ਫਿਰ ਅਰਦਾਸ ਵੇਲੇ, ਉਦੋਂ ਇਸ ਜੈਕਾਰੇ ਦੀ ਅਸੀਂ ਵਰਤੋਂ ਕਰ ਸਕਦੇ ਹਾਂ। ਪੁਰਾਤਨ ਵੇਲੇ ਜਦੋਂ ਸਿੰਘ ਜੰਗ ਯੁੱਧ ਕਰਦੇ ਸੀ ਨਾ, ਤੇ ਉਦੋਂ ਜਦੋਂ ਉਹਨਾਂ ਜੈਕਾਰਾ ਛੱਡਣਾ ਤੇ ਸਿੰਘਾਂ ਦੇ ਡੋਲੇ ਇੱਦਾਂ ਫੜਕਣੇ ਤੇ ਸਿੰਘਾਂ ਦੇ ਵਿੱਚ ਇੱਦਾਂ ਜੋਸ਼ ਭਰ ਜਾਣਾ, ਵੀਰ ਰਸ ਭਰ ਜਾਣਾ ਕਿ ਹੁਣ ਭਾਵੇਂ ਅੱਗੇ ਮੈਦਾਨ ਦੇ ਵਿੱਚ ਭਾਵੇਂ ਕੋਈ ਵੱਡੇ ਤੋਂ ਵੱਡਾ ਸੂਰਮਾ, ਵੱਡੇ ਤੋਂ ਵੱਡਾ ਕੋਈ ਰਾਖਸ਼ ਕਿਉਂ ਨਾ ਆ ਜਾਵੇ, ਉਸਦੇ ਵੀ ਗਾਟੇ ਲਾਹ ਦੇਵਾਂਗੇ, ਅੱਜ ਤੇ ਉਸਦਾ ਨਾਮੋ ਨਿਸ਼ਾਨ ਮਿਟਾ ਦੇਣਾ। ਤੇ ਜਦੋਂ ਵੈਰੀ ਇਹ ਜੈਕਾਰਾ ਸੁਣ ਲੈਂਦੇ ਸਨ ਤੇ ਉਹਨਾਂ ਨੂੰ ਭਾਜੜਾਂ ਪੈ ਜਾਂਦੀਆਂ ਸਨ ਕਿ ਹੁਣ ਭੱਜ ਲਵੋ, ਕਿ ਅੱਜ ਨਹੀਂ ਬਚਦੇ, ਕਿ ਸਿੱਖ ਆ ਗਏ ਨੇ, ਸਿੰਘ ਆ ਗਏ ਨੇ, ਇਹਨਾਂ ਨੇ ਅੱਜ ਨਹੀਂ ਛੱਡਣਾ। ਤੇ ਸਾਰੇ ਵੀਰ ਤੇ ਭੈਣਾਂ ਨੂੰ ਬੇਨਤੀ ਹੈ ਕਿ ਭਾਈ, ਸਤਿ ਸ੍ਰੀ ਅਕਾਲ ਨਾ ਬੁਲਾਵੋ। ਇਹ ਇੱਕ ਜੈਕਾਰਾ, ਇਸ ਨੂੰ ਮੁੱਖ ਤੌਰ ਤੇ ਜਿੱਥੇ ਇਸ ਦੀ ਕੋਈ ਥਾਂ ਟਿਕਾਣਾ ਵੇਖ ਕੇ ਇਸ ਦੀ ਉੱਥੇ ਵਰਤੋਂ ਕਰਿਆ ਕਰੋ। ਇਹ ਨਹੀਂ ਕਿ ਜਿੱਥੇ ਵੇਖਿਆ ਉੱਥੇ ਜੈਕਾਰਾ ਲਾਈ ਜਾਣਾ, ਉੱਥੇ ਸਤਿ ਸ੍ਰੀ ਅਕਾਲ ਬੁਲਾਈ ਜਾਣੀ, ਮੋਨੇ ਘੋਨੇ ਬੰਦਿਆਂ ਦੇ ਗੋਡੇ ਹੱਥ ਲਾ ਕੇ ਸਤਿ ਸ੍ਰੀ ਅਕਾਲ ਬੁਲਾਈ ਜਾਣੀ। ਉੱਥੇ ਕਿੱਡੀ ਵੱਡੀ ਨਿਰਾਦਰੀ ਹੈ ਇਹ, ਕੋਈ ਸਤਿਕਾਰ ਨਹੀਂ ਰਹਿ ਜਾਂਦਾ ਜੈਕਾਰੇ ਦਾ। ਸਿੱਖਾਂ ਨੂੰ ਬੇਨਤੀ ਹੈ ਕਿ ਭਾਈ ਕਿ ਆਪਣੇ ਬੱਚਿਆਂ ਨੂੰ ਫਤਿਹ ਬੁਲਾਉਣਾ ਸਿਖਾਓ, ਫਤਿਹ ਦੀ ਆਦਤ ਪਾਵੋ ਕਿ ਸਾਰਿਆਂ ਨੂੰ ਹੱਥ ਜੋੜ ਕੇ ਐਨ ਗੱਜ ਕੇ ਫਤਿਹ ਬੁਲਾਓ ਕਿ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰਾਂ ਨੇ ਸਾਨੂੰ ਜੈਕਾਰੇ ਬਖਸ਼ੇ ਨੇ, ਉਹ ਕਿਹੜੇ ਨੇ? ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਜੈਕਾਰਾ ਗਜਾਵੇ, ਨਿਹਾਲ ਹੋ ਜਾਏ। ਕਲਗੀਧਰ ਪਾਤਸ਼ਾਹ, ਬਾਜਾਂ ਵਾਲੇ ਸਤਿਗੁਰ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਚਰਨਾਂ ਨੂੰ ਭਾਵੇ। ਸਤਿ ਸ੍ਰੀ ਅਕਾਲ। ਗੁਰਬਰ ਅਕਾਲ, ਦੇਗ ਤੇਗ ਫਤਿਹ, ਗੁਰੂ ਪੰਥ ਖਾਲਸੇ ਦੀ ਹਰ ਦੀਵਾਨ ਹਰ ਮੈਦਾਨ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।